ਪੀੜਤ ਪਰਿਵਾਰਾਂ ਨੂੰ ਮੁਆਵਜ਼ਾ ਦਿਵਾਉਣ ਲਈ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਅੱਜ ਡਿਪਟੀ ਕਮਿਸ਼ਨਰ ਦਫ਼ਤਰ ਸਾਹਮਣੇ ਧਰਨਾ ਦੇ ਕੇ ਨਾਅਰੇਬਾਜ਼ੀ ਕੀਤੀ ਗਈ। ਉਹਨਾਂ ਰੋਸ ਜਤਾਇਆ ਕਿ ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ ਤੇ ਪੀੜਤ ਪਰਿਵਾਰਾਂ ਨੂੰ ਬਣਦਾ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ।
ਭੈਣ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਹਰਿੰਦਰ ਬਿੰਦੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਠਿੰਡਾ ਜ਼ਿਲ੍ਹੇ ਦੀ ਪ੍ਰਧਾਨ, ਸੂਬਾ ਆਗੂ।
ਅੱਜ ਕੋਈ ਗੱਲਬਾਤ ਹੋਈ ਹੈ ਪ੍ਰਸ਼ਾਸਨ ਦੇ ਨਾਲ? ਕੀ ਡਿਮਾਂਡ ਸੀ ਤੇ ਕੀ ਕਹਿੰਦੇ ਨੇ ਹੁਣ ਇਹ?
ਦੇਖੋ, ਸਾਡੇ ਜਿਹੜੇ ਜ਼ਿਲ੍ਹੇ ਸੂਬੇ ਦੇ ਆਗੂ ਨੇ ਸ਼ਿੰਗਾਰਾ ਸਿੰਘ ਮਾਨ, ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਆਗੂ ਲਛਮਣ ਸਿੰਘ ਸੇਵੇਵਾਲਾ, ਇਹਨਾਂ ਦੀ ਡੀਸੀ ਸਾਹਿਬ ਨਾਲ ਗੱਲਬਾਤ ਹੋਈ ਹੈਗੀ ਹੈ। ਡੀਸੀ ਦਾ ਜੋ ਰਵੱਈਆ ਬਹੁਤ ਸਖਤ ਤੇ ਨਿੰਦਣਯੋਗ ਹੈ। ਉਹ ਸਾਡੇ ਕਿਸਾਨ ਜਥੇਬੰਦੀ ਜੋ ਅਸੀਂ ਸੰਘਰਸ਼ ਕਰਦੇ ਹਾਂ, ਉਹ ਸਾਨੂੰ ਗੁੰਡੇ ਦੱਸ ਰਿਹਾ ਕਿ ਇਹ ਗੁੰਡੇ ਆ। ਇਹਨਾਂ ਨੇ ਜਿਉਂਦ ਪਿੰਡ ਦੇ ਵਿੱਚ ਵੀ ਗੁੰਡਾਗਰਦੀ ਕਰ ਰਹੇ ਆ ਤੇ ਇੱਥੇ ਵੀ ਇਹ ਗੁੰਡਾਗਰਦੀ ਕਰ ਰਹੇ ਆ, ਜਦ ਕਿ ਅਸੀਂ ਆਪਣੇ ਹੱਕਾਂ ਨੂੰ ਲੈ ਕੇ ਆਪਦੀਆਂ ਮੰਗਾਂ ਮਸਲਿਆਂ ਨੂੰ ਮਨਾਉਣ ਦੇ ਲਈ ਸੰਘਰਸ਼ ਕਰ ਰਹੇ ਹਾਂ। ਜਦੋਂ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਟੋਹਾਣਾ ਰੈਲੀ ਰੱਖੀ ਹੋਈ ਸੀ, ਉੱਥੇ ਸਾਡੇ ਕਿਸਾਨ ਉਸ ਰੈਲੀ ਦੇ ਵਿੱਚ ਪਹੁੰਚ ਰਹੇ ਸੀ। ਪਿੰਡ ਕੋਠਾ ਗੁਰੂ ਦੀ ਬੱਸ ਦਾ ਐਕਸੀਡੈਂਟ ਹੋਇਆ। ਉਸੇ ਚਾਰ ਤਰੀਕ ਨੂੰ ਜਾਣੀ ਕਿ ਸਾਡੀਆਂ ਤਿੰਨ ਭੈਣਾਂ ਸਰਬਜੀਤ ਕੌਰ, ਜਸਵੀਰ ਕੌਰ, ਬਲਵੀਰ ਕੌਰ ਦੀ ਮੌਕੇ ਤੇ ਮੌਤ ਹੋਈ ਹੈ। ਛੇ ਸਾਡੇ ਗੰਭੀਰ ਜ਼ਖਮੀ ਕਿਸਾਨ ਹੋਏ ਨੇ ਤੇ ਹੋਰ ਸਾਡੇ ਕਿਸਾਨਾਂ ਦੇ ਬਹੁਤ ਸਾਰੀਆਂ ਸੱਟਾਂ ਲੱਗੀਆਂ ਨੇ। ਏਮਜ ਦੇ ਵਿੱਚ ਇਲਾਜ ਵਾਸਤੇ ਆਏ ਹੈ, ਜਿੱਥੇ ਏਮਜ ਦੇ ਵਿੱਚ ਸਾਡੇ ਬਸੰਤ ਸਿੰਘ ਦੀ ਮੌਤ ਹੋਈ ਹੈਗੀ ਹੈ। ਕਰਮ ਸਿੰਘ ਦੀ ਉੱਥੇ ਇਲਾਜ ਸਹੀ ਨਾ ਕਰਨ ਕਰਕੇ ਡੀਸੀ ਨੇ ਉਵੇਂ ਧਿਆਨ ਨਹੀਂ ਦਿੱਤਾ ਸਾਡੇ ਮਰੀਜ਼ਾਂ ਦੇ ਵੱਲ ਜਿਵੇਂ ਡੀਸੀ ਸਾਹਿਬ ਦਾ ਧਿਆਨ ਬਣਦਾ ਸੀਗਾ। ਉਹਦੀ ਲੁਧਿਆਣੇ ਜਾ ਕੇ ਡੀਐਮਸੀ ਦੇ ਵਿੱਚ ਮੌਤ ਹੋਈ ਹੈ। ਇਸ ਕਰਕੇ ਜਾਣੀ ਕਿ ਅੱਜ ਅਸੀਂ ਜੋ ਕਿਸਾਨ ਜਥੇਬੰਦੀ ਦੇ ਵੱਲੋਂ ਸੰਘਰਸ਼ਾਂ ਦੌਰਾਨ ਜਿੰਨੇ ਵੀ ਸਾਡੇ ਕਿਸਾਨ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰਾਂ ਨੂੰ ਅਸੀਂ ਦਸ ਲੱਖ ਰੁਪਈਆ ਮੁਆਵਜ਼ਾ, ਇੱਕ ਜੀ ਨੂੰ ਨੌਕਰੀ ਤੇ ਜਿਹੜਾ ਉਹਨਾਂ ਦੇ ਸਿਰ ਕਰਜ਼ਾ ਉਹ ਮਾਫ ਕਰਾਇਆ ਹੋਇਆ। ਇਹ ਸਾਡੀ ਰਵਾਇਤ ਹੈ। ਇਸ ਰਵਾਇਤ ਨੂੰ ਅਸੀਂ ਲਾਗੂ ਕਰਾਉਣ ਦੇ ਲਈ ਜਿਹੜੇ ਪੰਜ ਪਰਿਵਾਰ ਦੇ ਜੀ ਸਾਡੇ ਕੋਲੋਂ ਸ਼ਹੀਦ ਹੋਏ ਨੇ, ਉਹਨਾਂ ਨੂੰ ਮੁਆਵਜ਼ਾ ਲੈਣ ਦੇ ਲਈ ਸਾਡਾ ਧਰਨਾ ਜਾਰੀ ਹੈ। ਇਹ ਜਾਰੀ ਰਹੂਗਾ ਜਦ ਤੱਕ ਅਸੀਂ ਆਪਦੀਆਂ ਮੰਗਾਂ ਨਹੀਂ ਮਨਾ ਰਹੇ। ਵੱਡੀ ਗਿਣਤੀ ਦੇ ਵਿੱਚ ਇੱਥੇ ਸਾਡੇ ਕਿਸਾਨ, ਔਰਤਾਂ, ਨੌਜਵਾਨ ਆਉਣਗੇ। ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ, ਬਸੰਤ ਸਿੰਘ ਦਾ ਪਰਿਵਾਰ, ਉਹਦੀ ਬੇਟੀ, ਉਹਦਾ ਬੇਟਾ, ਉਹਨਾਂ ਦੀ ਨੂੰਹ, ਉਹਨਾਂ ਦਾ ਭਤੀਜਾ ਇਸ ਮੋਰਚੇ ਦੇ ਵਿੱਚ ਬੈਠੇ ਹੈ। ਕਰਮ ਸਿੰਘ ਦਾ ਪਰਿਵਾਰ ਹੈ ਜਿਹੜਾ, ਉਹ ਵੀ ਇਸ ਨਾਲ ਜੁੜੇ ਹੋਏ ਆ। ਦੂਜੇ ਪਰਿਵਾਰ ਵੀ ਇਸ ਨਾਲ ਜੁੜੇ ਹੋਏ ਆ ਕਿ ਅਸੀਂ ਆਪਦੀਆਂ ਮੰਗਾਂ ਮਨਾਉਣ ਤੱਕ ਇਹ ਸੰਘਰਸ਼ ਹੈ ਜਿਹੜਾ ਜਾਰੀ ਰੱਖਾਂਗੇ।
ਆਖੇ ਨੇ ਤੁਹਾਡੇ ਸਰਟੀਫਿਕੇਟ ਦੀ ਲੋੜ ਨਹੀਂ ਸਾਨੂੰ। ਇਸ ਕਰਕੇ ਭਰਾਵੋ, ਸਾਰਿਆਂ ਨੂੰ ਫੇਰ ਬੇਨਤੀ ਹੈ ਕਿ ਆ ਕੇ ਆਪਾਂ ਪੰਡਾਲ ਦੇ ਵਿੱਚ ਬੈਠੀਏ, ਜਦ ਕਿ ਜੋ ਅੱਜ ਵਾਲਾ ਧਰਨਾ।
ਹਾਂਜੀ ਬਾਈ ਜੀ, ਨਾਂ ਤੁਹਾਡਾ?
ਮੇਰਾ ਨਾਮ ਜਗਸੀਰ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਕਮੇਟੀ ਮੈਂਬਰ ਜੀ।
ਚੁੰਮਾ ਸਾਹਿਬ, ਕੀ ਮੀਟਿੰਗ ਦੇ ਵਿੱਚੋਂ ਨਤੀਜਾ ਨਿਕਲਿਆ ਹੈ ਤੇ ਕੀ ਕਹਿੰਦੇ ਨੇ ਡੀ ਸਾਹਿਬ, ਕੀ ਕਹਿੰਦੇ ਆ?
ਮੀਟਿੰਗ ਤਾਂ ਊਂ ਲਗਾਤਾਰ ਪਹਿਲਾਂ ਵੀ ਦੋ ਵਾਰੀ ਹੋ ਗਈ ਆ। ਜਿਹੜੇ ਪੰਜ ਸਾਡੇ ਤਿੰਨ ਕਿਸਾਨ ਬੀਬੀਆਂ ਤੇ ਦੋ ਕਿਸਾਨ ਆਗੂ ਜਿਹੜੇ ਸਾਡੇ ਸ਼ਹੀਦ ਹੋ ਗਏ ਆ। ਪਹਿਲਾਂ ਮੀਟਿੰਗ ਚੱਲੀ ਆ, ਪ੍ਰਸ਼ਾਸਨ ਪੰਜ ਲੱਖ ਤੇ ਖੜਾ ਗਾ ਤੇ ਸਾਡੀ ਮੰਗ ਜਿਹੜੀ ਆ ਉਹ ਦਸ ਲੱਖ ਰੁਪਈਆ ਤੇ ਸਰਕਾਰੀ ਨੌਕਰੀ ਤੇ ਨਾਲ ਕਰਜ਼ੇ ਤੇ ਲਖੀਰ ਵੱਜਣੀ ਚਾਹੀਦੀ ਆ ਤੇ ਸਾਰਿਆਂ ਨੂੰ ਨੌਕਰੀ ਮਿਲਣੀ ਚਾਹੀਦੀ, ਤੇ ਇਹ ਮੰਗ ਸੀ। ਤੇ ਡੀਸੀ ਸਾਹਿਬ ਮਤਲਬ ਪੰਜ ਲੱਖ ਦੇਣ ਨੂੰ ਤਿਆਰ ਆ ਤੇ ਦਸ ਲੱਖ ਦੀ ਸਾਡੀ ਮੰਗ ਆ, ਉਹਦੇ ਸੋਚ ਵਿਚਾਰਦੇ ਆ, ਇਹ ਗੱਲ ਹੋਈ ਆ। ਤੇ ਡੀਸੀ ਸਾਹਿਬ ਜਿਹੜੀ ਉਹਨਾਂ ਦੀ ਸ਼ਬਦਾਵਲੀ ਸੀ, ਉਹ ਜਿਹੜਾ ਜਿਉਂ ਚ ਅੱਜ ਜ਼ਮੀਨੀ ਵਿਵਾਦ ਚੱਲ ਰਿਹਾ ਉਹਨੂੰ ਲੈ ਕੇ ਬਹੁਤ ਔਖੇ ਸੀ, ਤਾਂ ਕਰਕੇ ਐਡੇ ਅਹੁਦੇ ਤੇ ਸਤਿਕਾਰਯੋਗ ਨਕੀਆ ਡੀਸੀ ਸਾਹਿਬ ਐਡਾ ਅਹੁਦਾ ਹੋਵੇ ਤਾਂ ਬੋਲਣ ਦਾ ਤਰੀਕਾ ਉਹਦਾ ਸਹੀ ਨਹੀਂ ਸੀ ਅੱਜ। ਤਾਂ ਕਰਕੇ ਅਸੀਂ ਆਨੇ ਆ ਜਿਹੜਾ ਕੁਰਸੀ ਤੇ ਬੈਠੇ ਡੀਸੀ ਸਾਹਿਬ ਉਹਨੂੰ ਮਰਜ਼ਾਦਾ 'ਚ ਰੱਖ ਕੇ ਬੋਲਣਾ ਚਾਹੀਦਾ।
ਐਜੀਟੇਸ਼ਨ ਲਗਾਤਾਰ ਹੁਣ ਜਾਰੀ ਰਹੂ ਉਹਨਾਂ ਤੱਕ?
ਉਹ ਉਹਨੇ ਚਿਰ ਜਾਰੀ ਜਾਰੀ ਰਹੂਗੀ ਜਿੰਨਾ ਚਿਰ ਸਾਡੀਆਂ ਮੰਗਾਂ ਦੀ ਪੂਰਤੀ ਨਹੀਂ ਹੁੰਦੀ ਤੇ ਨਾਲ ਜਿਹੜੇ ਦੋ ਕਿਸਾਨ ਆਗੂ ਆ ਉਹਨਾਂ ਦਾ ਸੰਸਕਾਰ ਵੀ ਨਹੀਂ ਉਹਨਾਂ ਚਿਰ ਹੁੰਦਾ।